ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਦੀਪ ਰੰਧਾਵਾ। ਸਰਦਾਰ ਸੁੱਚਾ ਸਿੰਘ ਛੋਟੇਪੁਰ ਜੀ ਨਾਲ ਕੋਈ ਬੰਦਾ ਰਹਿੰਦਾ ਸੀ ਵੀਰੋ। ਵੋਟਾਂ ਤੋਂ ਪਹਿਲਾਂ ਉਹਦਾ ਮੈਨੂੰ ਫੋਨ ਆਇਆ, ਫੋਨ ਮੇਰੇ ਕੋਲ ਹੁਣ ਮੇਰੀ ਮੋਬਾਈਲ ਚੋਂ ਨਿਕਲ ਗਿਆ, ਨਹੀਂ ਮੈਂ ਨੰਬਰ ਵੀ ਉਹਦਾ ਛੱਡ ਦਿੰਦਾ। ਉਹ ਕਹਿੰਦਾ ਸਾਡੀ ਪਾਰਟੀ ਦਾ ਯੂਥ ਦਾ, ਪੰਜਾਬ ਯੂਥ ਦਾ ਪ੍ਰਧਾਨ ਤੈਨੂੰ ਲਾ ਦਿੰਨਾ ਕਹਿੰਦਾ। ਤੇ ਵੀਰੋ ਮੈਂ ਉਹਨੂੰ ਇਹ ਕਹਿ ਕੇ ਜਵਾਬ ਦਿੱਤਾ ਸੀਗਾ, ਮੈਂ ਕਿਹਾ ਵੀ ਜਿਹੜਾ ਯੂਥ ਦਾ ਉਹ ਯੂਥ ਆ ਉਹ ਤਾਂ Aam aadmi party ਕੰਨੀ ਆ, ਤੇ ਜਿਹੋ ਜਿਹਾ ਤੂੰ ਪ੍ਰਧਾਨ ਲਾਏਂਗਾ ਉਹੋ ਜਿਹਾ ਤਾਂ ਮੈਂ ਘਰੇ ਹੀ ਪ੍ਰਧਾਨ ਆ। ਵੀਰੋ ਛੋਟੇਪੁਰ ਮੈਨੂੰ ਐ ਦੱਸੋ ਯਾਰ ਚੀਜ਼ ਕੀ ਆ? ਕਹਿੰਦੇ ਇਹ ਕੁੜਤਾ ਪਜਾਮਾ ਸਮਾਉਣ ਜਾਂਦਾ, ਕਹਿੰਦੇ ਸੀਐਮ ਦੀ ਸਹੁੰ ਚੱਕਣੀ ਆ ਛੋਟੇਪੁਰ ਨੇ। ਤੇ ਲੋਕਾਂ ਨੂੰ ਆਪਦੀ ਫਿਕਰ ਲੱਗੀ ਵੀ ਆ, ਪਿੰਡ ਉਜੜਿਆ ਜਾਵੇ ਕਾਂਵਲੀ ਨੂੰ ਕੱਤਣ ਦੀ। ਤੇ Aam aadmi party ਨੂੰ ਵੀਰੋ ਵੋਟਾਂ ਐ ਪਈਆਂ ਜਿਵੇਂ ਸੱਟਰ ਤੇ ਗੜੇ ਡਿੱਗਦੇ ਹੁੰਦੇ ਆ, ਤੇ ਫਿਕਰ ਤਾਂ ਵੀਰੋ ਉਹਨਾਂ ਨੂੰ ਲੱਗਿਆ ਪਿਆਗਾ। ਤੇ ਬਾਕੀ ਵੀਰੋ ਹਜੇ ਵੋਟਾਂ ਅੱਜ ਵੀ ਪਈ ਜਾਂਦੀਆਂ ਗਾ, ਕੋਈ ਹਜੇ ਵਿਚਾਲਾ ਹੋਇਆ ਖੜਾ ਕੰਮ ਦਾ, ਕੇਸ ਉਲਝਿਆ ਪਿਆਗਾ। ਤੇ ਛੋਟੇਪੁਰ ਕਹੀ ਜਾਂਦਾ ਵੀ ਆ ਮੈਂ ਸਹੁੰ ਚੱਕ ਸਮਾਗਮ ਚ ਬੋਰ ਵਾਲਾ ਕੁੜਤਾ ਪਜਾਮਾ ਪਾਉਂ। ਵੀਰੋ ਸਮਝ ਨਹੀਂ ਆਉਂਦੀ, ਇਹਦੇ ਬਾਰੇ ਦੱਸੋ ਚੀਜ਼ ਕੀ ਆ ਇਹ। ਧੰਨਵਾਦ, ਜਿਉਂਦੇ ਰਹੋ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਨਹੀਂ ਨਾ ਕਰਿਓ।